ਇਹਨਾਂ ਵੀ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਕਟਰਾਵਾ ਇਹਦੇ ਹੈਗੀਆਂ ਜਿਹੜੀਆਂ ਕੀਤੀਆਂ ਨੇ ਇਸ ਤਰ੍ਹਾਂ ਦੀਆਂ ਐ ਹੁਣ ਅਸੀਂ ਪੁਛੇ ਵਿੱਚ ਕਰ ਰਹੇ ਹਾਂ ਜੀ ਮੇਨ ਕਿਊ ਜਿਹੜਾ ਗੋਪੀ ਹੈ ਉਹ ਇੰਜਰਡ ਹੈ ਦੂਜਿਆਂ ਦੀ ਪੁੱਛ ਕੇ ਚੱਲ ਰਹੀ ਹੈ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ ਔਰ ਐਸਐਸਪੀ ਸਾਹਿਬ ਰੂਰਲ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਵੀ ਕਾਫੀ ਪਹਿਲਾਂ ਇਹਨਾਂ ਦੇ ਗੈਂਗਸ ਦੋਨਾਂ ਦੇ ਉੱਤੇ ਕੰਮ ਕਰ ਰਹੇ ਹੈ ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਹੈ ਉਹ ਗੈਂਗਸ ਆਪਸ ਵਿੱਚ ਕਾਫੀ ਕਰਾ ਚੱਲ ਰਹੇ ਆ ਉੱਥੇ ਤੋ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾ ਉਸ ਏਰੀਆ ਚ ਵੀ ਜਿਹੜੀ ਹੈ ਸ਼ਾਂਤੀ ਆ। ਜੇਲ੍ਹ ਤੋਂ ਬਾਹਰ ਆਏ ਨੇ ਜੀ। ਥੋੜਾ ਦੇਰ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਨੇ ਜੀ। ਉਸ ਹਾਂ ਜੀ। 24 ਚਾਹੇ। ਕਿਹੜੇ ਜਿਹੜੇ ਫੜੇ ਗਏ ਉਹਨਾਂ ਦਾ ਨਾਮ ਇੱਕ ਵਾਰੀ ਦੱਸੋ। ਕਿਹੜੇ ਕਿਹੜੇ ਅਰਸਟ ਹੋ ਚੁੱਕੇ ਨੇ? ਜੋਬਨਜੀਤ 엘ियस ਜੋਬਨ son of ਜੁਗਿੰਦਰ ਸਿੰਘ ਵਿਲੇਜ ਨੰਗਲਗੁਰੂ ਥਾਣਾ ਜੰਡਿਆਲਾ ਅਮਰਸਰ ਰੂਰਲ 22 ਸਾਲ ਦੀ ਉਮਰ ਹੈ। ਅਨਐਮਪਲੋਇਡ ਹੈ। ਮਿਡਲ ਤੱਕ ਪਾਸ ਹੈ। ਕੋਈ ਰਿਕਾਰਡ ਨਹੀਂ। ਇਹਦੀ ਰੈਸਟ ਢੂੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ ਅਮਿਤ son of ਗੋਰਾ ਰੈਜ਼ੀਡੈਂਟ ਆਫ ਕੋਡੇਛਾ ਜੰਡਿਆਲਾ 19 ਸਾਲ 8ਵੀਂ ਤੱਕ ਪੜਿਆ ਕੋਈ ਕ੍ਰਿਮਿਨਲ ਰਿਕਾਰਡ ਨਹੀਂ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਗੁਰਪ੍ਰੀਤ ਏਲੀਅਸ ਡੌਨ son of ਲਖਵਿੰਦਰ ਸਿੰਘ ਵਾਸੀ ਨਵਾਂਕੋਟ ਪੀਐਸ ਜੰਡਿਆਲਾ ਗੁਰੂ 18 ਸਾਲ ਇਹ ਵੀ ਅਨਐਮਪਲੋਇਡ ਹੈ ਪਲੱਸ 2 ਪਲੱਸ 1 ਪੜਿਆ ਇਹ ਵੀ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਕੱਲ ਗੁਰਪ੍ਰੀਤ ਏਲੀਅਸ ਗੋਪੀ son of ਰਾਜਪਾਲ ਸਿੰਘ ਰੈਜ਼ਿਡੈਂਟ ਆਫ ਮੁਹੱਲਾ ਸ਼ੇਖਪੁਰਾ ਜੰਡਿਆਲਾ ਗੁਰੂ ਅੰਮ੍ਰਿਤਸਰ 22 ਸਾਲ ਦੀ ਉਮਰ ਹੈ ਇਹ ਵੀ ਅਨਇੰਪਲੋਇਡ ਹੈ ਪੜਿਆ ਲਿਖਿਆ ਹੈ ਨਹੀਂ ਬਿਲਕੁਲ ਇਹਨੂੰ ਫਤਾਪੁਰ ਜਿੱਥੇ ਆਪਾਂ ਖੜੇ ਹਾਂ ਮੌਕੇ ਤੇ ਇਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨ ਨੂੰ ਦਾ ਭਰਾ ਹੈ ਸਕੂਟਰ ਗੈਲੈਕਸੀ ਦਾ ਕੀ ਰੋਲ ਸਰ ਗੈਲੈਕਸੀ ਦਾ ਪੁੱਛਿਆ ਨਹੀਂ ਉਹ ਤਾਂ ਇਹਨਾਂ ਨੇ ਉੱਥੇ ਸ਼ੈਲਟਰ ਲਿਆ ਪਹਿਲਾਂ ਸਾ�ਰੇ ਜਿਹੜੇ ਆ ਗੋਇੰਦਵਾਲ ਗਏ ਉਤੋਂ ਫਿਰ ਇਹ ਬੰਦੇ ਨਿਕਲੇ ਆ ਇਹਨਾਂ ਨੇ ਅੱਗੇ ਭੱਜਣ ਦੀ ਤਾਕ ਸੀ ਵੀ ਅਸੀਂ ਛੱਡ ਦਾਂਗੇ ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਣ ਸਰ ਪਰ ਫੈਮਿਲੀ ਨੇ ਕਹਿ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ ਐਦਾਂ ਦੀ ਗੱਲ ਸਾਹਮਣੇ ਆਈ ਹੈ ਦੇਖੋ ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਰੂਰਲ ਨਾਲ ਗੱਲ ਕਰਕੇ ਤੁਹਾਨੂੰ ਦੱਸ ਸਕਾਂ ਕਿਉਂਕਿ ਉਹਨਾਂ ਦਾ ਏਰੀਆ ਹੈ ਪਰ ਉਹਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਤੇ ਬਾਰੇ ਇਕਲ کہہ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਟਸ ਦਿੱਤੀਆਂ ਸੀਗੀਆਂ ਸਾਡੇ ਤੇ ਸਾਡੇ ਘਰ ਤੇ ਫਾਇਰਿੰਗ ਹੋਈ ਕੋਈ ਐਸੀ ਕੰਪਲੇਂਟ ਆਈ ਹੈ ਜੀ ਅੱਗੇ ਕੋਈ ਸਿਕਿਉਰਟੀ ਲੈਣ ਵਾਸਤੇ ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਿਕਿਉਰਟੀ ਦਿੱਤੀ ਜਾਵੇਗੀ ਦੇਖੋ ਉਹਨਾਂ ਦਾ ਏਰੀਆ ਜੋ ਐਸਐਸਪੀ ਸਾਹਿਬ ਕਹਿ ਰਹੇ ਹਨ ਉਹਨਾਂ ਨੇ ਨੇਚਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਸਰ ਬ੍ਰਿਟਕ ਤੱਕ ਕੋਈ ਪਰਚਾ ਹੈ ਬ੍ਰਿਟਕ ਤੱਕ ਕੋਈ ਪਰਚਾ ਹੈ ਉਹ ਵੀ ਚੈੱਕ ਕਰਨਾ ਪਏਗਾ ਜੀ ਸਰ ਇਹ ਕਿਸ਼ਨਾ ਗੈਂਗ ਸੀ ਦੋਜਾ ਗੈਂਗ ਕਿਹੜਾ ਸੀ ਉੱਪਰ ਹਾਂਜੀ ਬਿਲਕੁਲ ਬਿਲਕੁਲ ਜੀ ਸਾਰੇ ਕਿਸ਼ਨਾ ਗੈਂਗ ਦੋ ਜੋ ਆਪੋਜੀਟ ਗੈਂਗ ਕਿਹੜਾ ਸੀ ਇਹਨਾਂ ਦਾ ਹੈਪੀ ਜੱਟ ਦਾ ਪਤਾ ਲੱਗ ਰਿਹਾ ਜੀ ਹਾਂਜੀ